ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ, ਪੱਥਰ ਲੱਗਿਆ ਬਹੁਤ ਵੱਡਾ, ਜਵਾਨ ਉਮਰ ਹੋਵੇ ਨੇ।
ਨੂੰ ਸੂਲੀ ਤੇ ਚੜ।
ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਵਿੱਚ ਬੰਦ ਨੇ। ਦਸਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਘੀ। ਨੌਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ। ਮਾਸੂਮ ਲਾਡਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ 'ਚ ਖੜੇ ਨੇ, ਦੋ ਮੈਦਾਨੇ ਜੰਗ ਸ਼ਹੀਦ ਹੋਏ ਨੇ।
ਅਸਲਾਮੁ ਅਲੈਕਮ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਕਥਾ ਦੇ ਵਿੱਚ ਚਾਰ ਪਰਸਨੈਲਿਟੀਆਂ ਦਾ ਜ਼ਿਕਰ ਹੋ ਰਿਹਾ। ਬਾਬਾ ਕਬੀਰ ਜੀ, ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਬਾਬਾ ਗੁਰੂ ਨਾਨਕ ਜੀ ਤੇ ਸੁਕਰਾਤ ਦਾ ਬਿਆਨ ਅੱਜ ਦੀ ਕਥਾ ਦੇ ਵਿੱਚ Giani Sant Singh Maskeen ji ਕਹਿ ਰਹੇ ਨੇ ਕਿਸ ਤਰ੍ਹਾਂ ਲੋਕ ਧਰਮ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਅੱਜ ਦੀ ਕਥਾ ਸੁਣਨੇ ਐਂਡ ਤੱਕ, ਉਸ ਤੋਂ ਬਾਅਦ ਦੋਸਤੋ ਛੋਟਾ ਜਿਹਾ ਰਿਵਿਊ ਹੋਏਗਾ।
ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ, ਮਲਾਹ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ।
ਓਏ ਹੋਏ
ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ। ਤੋ ਮੈਂ ਅਰਜ਼ ਕਰਾਂ, ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ, ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ ਕੀਤਾ ਗਿਆ। ਜਦ ਬਿਰਧ ਹੋ ਗਿਆ ਨਾ ਕਬੀਰ, ਤੰਗ ਆ ਕੇ ਉਸਨੇ ਬਨਾਰਸ ਛੋੜੀ। ਆਖਿਆ ਰੋਜ਼ ਰੋਜ਼ ਇਹ ਝਗੜਾ ਨਹੀਂ ਆਉਂਦਾ, ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ।
ਹੂੰ
ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ, ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ।
ਹਾਂ ਹਾਂ ਸਹੀ ਗੱਲ,
ਬਸ ਇੰਨੀ ਗੱਲ ਹੈ, ਤਾਲਮੇਲ ਨਹੀਂ ਬੈਠਦਾ। ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ, ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ।
ਬਿਲਕੁਲ ਸੱਚੀ।
ਬਿਰਧ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਵਿੱਚ ਫੈਸਲਾ ਕੀਤਾ, ਹੁਣ ਮੈਂ ਬਹੁਤ ਬਿਰਧ ਹੋ ਗਿਆ, ਇਹ ਰੋਜ਼-ਰੋਜ਼ ਦੇ ਝਗੜੇ ਝੰਜਟ ਮੈਥੋਂ ਹੁੰਦੇ ਨਹੀਂ, ਨਿਕਲੀਏ, ਬਨਾਰਸ ਛੋੜੀਏ। ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿੱਥੇ? ਮਗਹਰ।
ਮਗਹਰ।
ਲਖਨਊ ਤੋਂ ਕੋਈ ਡੇਢ ਸੌ ਮੀਲ ਦੀ ਦੂਰੀ ਤੇ ਹੈ ਮਗਹਰ, ਗੋਰਖਪੁਰ ਦੇ ਕੋਲ। ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਚ ਜਾਏਗਾ।
ਓਏ ਹੋਏ
ਮਗਹਰ।
ਓਏ ਅੱਲਾਹੁ ਅਕਬਰ,
ਤੇ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲਗੇ, ਕਹਿੰਦੇ ਨੇ ਈਰਖਾਲੂਆਂ ਨੇ ਦੀਪਮਾਲਾ ਕੀਤੀ ਸੀ, ਚਲੋ ਨਿਕਲਿਆ, ਇੱਕ ਕਾਫਰ ਨਿਕਲਿਆ, ਇੱਕ ਮਨਮੁਖ ਨਿਕਲਿਆ,
ਅਸਤਗਫਿਰੁੱਲਾਹ।
ਖੁਸ਼ੀ ਜਤਾਈ। ਕੁਛ ਕੁ ਨੇ ਪੁੱਛ ਵੀ ਲਿਆ, ਭਗਤ ਜੀ ਕਿੱਥੇ ਜਾ ਰਹੇ ਹੋ, ਆਖਿਰ ਕਿੱਥੇ ਰਹੋਗੇ? ਕਬੀਰ ਕਹਿਣ ਲੱਗੇ ਮਗਹਰ ਦੇ ਚ ਜਾ ਰਹੇ ਹਾਂ, ਮਗਹਰ ਰਵਾਂਗੇ।
ਮਗਹਰ,
ਤੋ ਪਤਾ ਹੁਣ ਤਾਰਕਿਕ ਕੀ ਕਹਿੰਦੇ ਨੇ, ਕਾਸ਼ੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਹੋਛਾ ਭਗਤ ਹੈ। ਸਾਰਿਆਂ ਨੂੰ ਮੌਕਾ ਮਿਲ ਗਿਆ ਬਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ, ਮੂੜ ਹੈ, ਸਾਬਤ ਹੋ ਗਿਆ, ਮਗਹਰ ਜਾ ਰਿਹਾ ਹੈ। ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਖੋਤੇ ਦੀ ਜੂਨ 'ਚ ਹੈ, ਇਹ ਉੱਥੇ ਜਾ ਰਿਹਾ, ਹੋਛਾ ਭਗਤ ਹੈ। ਇਹਦਾ ਹੋਛਾਪਨ ਜ਼ਾਹਿਰ ਹੋ ਗਿਆ। ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ, ਕਹਿਤ ਕਬੀਰ ਸੁਨੋ ਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ ਰਾਮ ਹਿਰਦੇ ਜੋ ਹੋਈ। ਹਿਰਦੇ ਚ ਰਾਮ ਹੋਣਾ ਚਾਹੀਦਾ, ਕਿਆ ਬਨਾਰਸ ਤੇ ਕਿਆ ਮਗਹਰ, ਸਭ ਇੱਕੋ ਨੇ, ਸਭ ਇੱਕੋ ਨੇ।
ਹਾਏ ਹਾਏ ਹਾਏ।
ਹਿਰਦੇ ਚ ਰਾਮ ਹੋਣਾ ਚਾਹੀਦਾ, ਹਿਰਦੇ ਚ ਪ੍ਰਭੂ ਹੋਣਾ ਚਾਹੀਦਾ। ਮੈਂ ਜਿਸ ਦਿਨ ਮਗਹਰ ਦੇ ਵਿੱਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ, ਸਮਾਧ ਬਣੀ ਹੋਈ ਹੈ, ਹੈਰਾਨ ਹੋਇਆ। ਇੱਕ ਪਾਸੇ ਬ੍ਰਾਹਮਣ ਬੈਠਾ ਸੀ, ਇੱਕ ਪਾਸੇ ਮਜੌਰ ਬੈਠਾ ਸੀ ਮੁਸਲਮਾਨ। ਫਿਰ ਬ੍ਰਾਹਮਣ ਨੇ ਮੈਨੂੰ ਕਿਹਾ, ਸਰਦਾਰ ਜੀ ਇਹ ਭਗਤ ਕਬੀਰ ਜੀ ਕੀ ਸਮਾਧ ਹੈ,
ਕਬਰ, ਸਮਾਧ ਕਬਰ।
ਆਪ ਯਹਾਂ ਮਾਥਾ ਟੇਕੇਂ। ਉਧਰ ਮਜੌਰ ਆਵਾਜ਼ ਮਾਰੇ, ਮੈਂ ਕਿਹਾ ਹੱਦ ਹੋ ਗਈ, ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਇਸ ਦਾ।
ਸੁਬਹਾਨ ਅੱਲਾਹ, ਸੁਬਹਾਨ,
ਇਹ ਤੇ ਥਾਥੋਂ ਤੰਗ ਆ ਕੇ ਨਿਕਲਿਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਮੈਂ ਕਿਹਾ ਪੜ੍ਹੇ ਨੇ ਇਹਦੇ ਬੋਲ? ਉਹ ਤੇ ਕਹਿੰਦਾ ਹਮਰਾ ਝਗੜਾ ਰਹਾ ਨ ਕੋ, ਪੰਡਤ ਮੂਲਾ ਛਾੜੇ ਦੋ, ਪੰਡਤ ਮੂਲਾ ਜੋ ਲਿਖ ਦਿਆ, ਛਾੜ ਚਲੇ ਹਮ ਕਿਛੂ ਨ ਲਿਆ। ਮੈਂ ਦੋਵੇਂ ਛੋੜ ਦਿੱਤੇ ਨੇ।
ਵਾਹ ਵਾਹ,
ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਏ ਹੋ? ਇਹਨੂੰ ਕਿਉਂ ਚੰਬੜੇ ਹੋਏ ਹੋ? ਇਹ ਤਾਂ ਤੁਹਾਥੋਂ ਤੰਗ ਆ ਕੇ ਇੱਥੇ ਆਇਆ ਸੀ। ਮਗਹਰ ਦੇ ਵਿੱਚ ਅੱਜ ਵੀ ਕੋਈ ਡੇਢ ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ, ਪੈ ਹੈ। ਔਰ ਡੇਢ ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ। ਕਿਉਂ? ਹਿੰਦੂ ਮੰਨਦੇ ਨੇ ਜਿਹੜਾ ਇੱਥੇ ਮਰੇਗਾ ਮਗਹਰ ਜੋ ਹੈ ਨਰਕ ਦੇ ਜਾਏਗਾ, ਖੋਤੇ ਦੀ ਜੂਨ ਜਾਏਗਾ।
ਅਸਤਗਫਿਰ।
ਹਿੰਦੂ ਤੇ ਵਸਦੇ ਹੀ ਨਹੀਂ।
ਇਹ ਧਾਰਨਾ ਹੈ। ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ, ਭਾਵੇਂ ਦੋਹਾਂ ਦੇ ਨਿਗਾਹ 'ਚ ਉਦੋਂ ਮੈਂ ਬੁਰਾ ਹੀ ਬਣ ਗਿਆ। ਮੈਂ ਕਿਹਾ ਥਾਥੋਂ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ, ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ। ਬਿਰਧ ਅਵਸਥਾ ਉਸਨੇ ਇੱਥੇ ਬਤੀਤ ਕੀਤੀ, ਪਰ ਤੁਸੀਂ ਇੱਥੇ ਵੀ ਆਣ ਬੈਠੇ, ਇੱਥੇ ਵੀ ਇਸ ਨੂੰ ਚੈਨ ਨਾਲ ਸਮਾਧੀ 'ਚ ਨਹੀਂ ਰਹਿਣ ਦਿੱਤਾ। ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਘੂਰ ਘੂਰ ਕੇ ਮੈਨੂੰ ਦੇਖਣੇ ਕਿੱਥੋਂ ਆਇਆ ਹੈ, ਇਹ ਕਿਹੋ ਜਿਹਾ ਦਾ ਬੰਦਾ ਇੱਥੇ ਆਇਆ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਧਰਮ ਦੇ ਮੁਖੀ ਅਕਸਰ ਅਧਾਰਮਿਕ ਲੋਕ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ, ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ, ਸੂਲੀ ਤੇ ਚਾੜਿਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ।
ਉਹ ਪੈਗੰਬਰਾਂ ਨਬੀਆਂ ਪੈਗੰਬਰਾਂ ਨੂੰ, ਨਬੀਆਂ ਨੂੰ ਸੂਲੀ ਤੇ ਚੜ੍ਹ।
ਬਦਰ ਦੀ ਲੜਾਈ ਦੇ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ। ਤੇ ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨੀ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ। ਕਦੀ ਚੈਨ ਨਾਲ ਬੈਠਣ ਨਹੀਂ ਦਿੱਤਾ ਲੋਕਾਂ ਨੇ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਆਖਿਆ, ਬਾਬਰ ਨੇ ਜੇਲ੍ਹ ਦੇ ਚ ਵੀ ਪਾ ਦਿੱਤਾ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਨੇ। ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਚ ਬੰਦ ਨੇ। ਦਸਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਘੀ। ਨੌਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ। ਮਾਸੂਮ ਲਾਡਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ 'ਚ ਖੜੇ ਨੇ, ਦੋ ਮੈਦਾਨੇ ਜੰਗ ਸ਼ਹੀਦ ਹੋਏ ਨੇ। ਹੈਰਾਨਗੀ ਹੈ, ਸੁਕਰਾਤ ਨੂੰ ਏਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ। ਸੁਕਰਾਤ ਜੈਸੇ ਸੰਤ ਨੂੰ, ਦਾਰਸ਼ਨਿਕ ਮਹਾਨ ਅਜ਼ੀਮ ਮਨੁੱਖ ਨੂੰ ਸਜ਼ਾਏ ਮੌਤ, ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ, ਤੇ ਮੁਨਸਫ ਕਹਿੰਦਾ ਸੁਕਰਾਤ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ, ਤਰਸ ਆਉਂਦਾ ਹੈ, ਕੀ ਕਰਾਂ, ਕਾਨੂੰਨ ਹੈ, ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣੇ ਹੋਏ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮੁਨਸਫ ਦੇ ਸਾਹਮਣੇ ਦੇਣੀ ਸੀ, ਖੜਾ ਸੀ, ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ।
ਓਏ
ਜ਼ਹਿਰ ਪਿਸ ਕੇ ਤਿਆਰ ਹੋ ਗਈ, ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ ਪਕੜ ਪੀ। ਹੱਥ ਦੇ ਵਿੱਚ ਪਿਆਲਾ ਹੈ ਤੇ ਮੁਨਸਫ ਕਹਿੰਦਾ ਦੇਖ ਸੁਕਰਾਤ, ਮੈਂ ਅਜੇ ਵੀ ਤੈਨੂੰ ਛੋੜ ਸਕਦਾ, ਇੱਕ ਸ਼ਰਤ ਹੈ। ਸੁਕਰਾਤ ਕਹਿੰਦੇ ਨੇ ਉਹ ਕੀ? ਤੂੰ ਏਥਨ ਛੋੜ ਦੇ, ਚਲਾ ਜਾ, ਇਸ ਮੁਲਕ ਨੂੰ ਛੋੜ ਦੇ।
ਮੈਂ ਇਸ ਢੰਗ ਨਾਲ ਤੇਰੀ ਜਾਨ ਬਚਾ ਸਕਦਾ, ਤੂੰ ਚਲਾ ਜਾ। ਸੁਕਰਾਤ ਕਹਿੰਦਾ, ਇਹ ਮੈਂ ਨਹੀਂ ਕਰ ਸਕਦਾ। ਕਿਉਂ? ਤੇਰੀ ਜਾਨ ਬਚ ਜਾਏਗੀ। ਸੁਕਰਾਤ ਕਹਿੰਦਾ, ਮੇਰੀ ਜਾਨ ਨਹੀਂ ਬਚੇਗੀ, ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ, ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ। ਇੱਥੇ ਜੋ ਮੈਂ ਬੋਲਦਾ ਰਿਹਾ ਤੇ ਮੈਨੂੰ ਸਜ਼ਾਏ ਮੌਤ, ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ, ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ, ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ,
ਓਏ ਹੋਏ ਹੋਏ,
ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ।
ਅੱਲਾਹ ਅਕਬਰ।
ਚੋਟ ਕੀਤੀ ਬੜੀ ਭਾਰੀ ਮੁਨਸਫ ਤੇ, ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ। ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ। ਬੌਧ ਭਿਕਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਏ। ਕਿਧਰੇ ਧਰਮ ਦੇ ਨਾਂ ਤੇ ਮੰਦਰ ਨੂੰ ਜਲਾਇਆ ਜਾਂਦਾ ਹੈ, ਗਿਰਾਇਆ ਜਾਂਦਾ ਹੈ, ਕਿਧਰੇ ਮਸਜਿਦ ਗਿਰਾਈ ਜਾਂਦੀ ਹੈ ਧਰਮ ਦੇ ਨਾਂ ਤੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਏ। ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ, ਖੁਦਾ ਦੇ ਨਾਂ ਤੇ, ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ, ਪਾਪ ਕਰ ਰਿਹਾ। ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ। ਚੰਦਨ ਦੀ ਵਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿੱਕਰ ਨੇ ਛੁਪੇ ਰਹਿ ਜਾਂਦੇ ਨੇ। ਸੋਨੇ ਦਾ ਬਕਸਾ ਬਣਾ ਦਿੱਤਾ ਜਾਏ, ਭਾਵੇਂ ਜਿਤਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ। ਧਰਮ ਦਾ ਨਾਂ ਲੈ ਲਓ, ਸਾਰੇ ਹੀ ਗੁਨਾਹ, ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ। ਧਰਮ ਦੇ ਨਾਂ ਤੇ ਕਤਲੋ ਗਾਰਤ, ਧਰਮ ਦੇ ਨਾਂ ਤੇ ਨਫ਼ਰਤ, ਧਰਮ ਦੇ ਨਾਂ ਤੇ ਵਿਤਕਰੇ। ਤੋ ਮੈਂ ਅਰਜ਼ ਕਰਾਂ, ਕਾਨੂੰਨ ਨਾਲ ਤੇ ਬੁਰੀਆਂ ਯਾਦਾਂ ਪਾਪ ਨੇ, ਇਹ ਤੇ ਅੰਦਰ ਆਉਂਦੇ ਨੇ। ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੁਲਣਗੇ? ਇਹ ਕੋਈ ਅੰਦਰ ਦੇ ਤੀਰਥ ਨਾਲ ਧੁਲਣਗੇ। ਤੋ ਅੰਤਰੀਵ ਤੀਰਥ ਕਿਹੜਾ ਹੈ? ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ, ਖੁਲਾਸਾ ਤੇ ਮੈਂ ਕੱਲ ਕਰਾਂਗਾ। ਥੋੜੇ ਜਿਹਾ ਅੱਖਰੀ ਅਰਥ ਆਪ ਸਰਵਣ ਕਰੋ। ਹਾਂਜੀ,
ਤੀਰਥ ਤਪ ਦਇਆ ਦਤ ਦਾਨ।
ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਥੋੜਾ ਜਿਹਾ ਦਾਨ ਦੇ ਦੇਣਾ, ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ। ਹਾਂਜੀ,
ਜੇ ਕੋ ਪਾਵੈ ਤਿਲ ਕਾ ਮਾਣ।
ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬਈ ਤੀਰਥ ਨਹਾ ਕੇ ਆਇਆ ਹੈ, ਇਹ ਤੀਰਥ ਤੋਂ ਹੋ ਕੇ ਆਇਆ ਹੈ, ਇਹ ਫਲਾਣੇ ਤੀਰਥ ਤੋਂ ਹੋ ਕੇ ਆਇਆ।
ਓਏ ਓਏ ਹੋਏ ਹੋਏ,
ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ। ਕਬੀਰ ਕਹਿੰਦੇ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਪੂਜਣ ਵਾਸਤੇ ਇੱਕ ਦੇਵਤਾ ਹੈ, ਤੈਂਤੀ ਕਰੋੜ ਨੇ, ਤੇ ਨਹਾਉਣ ਵਾਸਤੇ ਇੱਕ ਤੀਰਥ ਹੈ, ਬਥੇਰੇ ਨੇ।
ਨਾਵਣ ਕੋ ਤੀਰਥ ਘਰੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ। ਭਟਕ ਲੈ ਜਿਤਨਾ ਤੀਰਥਾਂ ਤੇ ਭਟਕਣਾ। ਤੀਰਥ ਤੇ ਹੈ, ਔਰ ਉਸ ਅੰਤਰੀਵ ਤੀਰਥ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ। ਇੱਕ ਥਾਂ ਤੇ ਸਾਫ਼ ਕਹਿੰਦੇ ਨੇ, ਤੀਰਥ ਨਾਵਣ ਜਾਓ, ਜ਼ਰੂਰ ਜਾਓ। ਤੀਰਥ ਤੇ ਇਸ਼ਨਾਨ ਕਰਨ ਵਾਸਤੇ ਜਾਓ, ਜ਼ਰੂਰ ਜਾਓ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ, ਦਸ ਪੁਰਬ ਸਦਾ ਦਸਾਹਰਾ, ਦਸਾਂ ਪਾਪਾਂ ਨੂੰ ਹਰਨ ਵਾਲਾ। ਕਹਿੰਦੇ ਨੇ ਮਾਘੀ ਦਾ ਇਸ਼ਨਾਨ ਕਰੀਏ, ਕੁਰੂਕਸ਼ੇਤਰ ਤੇ ਚੰਦਰ ਗ੍ਰਹਿਣ ਸੂਰਜ ਗ੍ਰਹਿਣ ਦੇ ਚ ਇਸ਼ਨਾਨ ਕਰੀਏ, ਕੁੰਭ ਦਾ ਇਸ਼ਨਾਨ ਕਰੀਏ, ਕੁੰਭੀ ਦਾ ਇਸ਼ਨਾਨ ਕਰੀਏ, ਦਸ ਪਾਪ ਮਿਟ ਜਾਂਦੇ ਨੇ। ਮੈਂ ਫਿਰ ਦੁਹਰਾ ਦਿਆਂ, ਦਸ ਪਾਪ, ਚਾਰ ਪਾਪ ਜ਼ਬਾਨ ਦੇ, ਤਿੰਨ ਪਾਪ ਮਨ ਦੇ, ਤਿੰਨ ਪਾਪ ਤਨ ਦੇ, ਇਹ ਧੁਲ ਜਾਂਦੇ ਨੇ। ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ, ਮਿੱਥਿਆ ਬੋਲੀਏ, ਫਿੱਕਾ ਬੋਲੀਏ, ਕੌੜਾ ਬੋਲੀਏ, ਵਿਅਰਥ ਬੋਲੀਏ, ਅੱਜ ਤੱਕ ਤਨ ਨੇ ਜਿਤਨੇ ਪਾਪ ਕੀਤੇ ਨੇ, ਅਪਰਾਧ ਕੀਤੇ ਨੇ, ਕਿਸੇ ਦੀ ਜਾਨ ਖੋਈਏ, ਕਿਸੇ ਦਾ ਮਾਲ ਖੋਇਆ, ਕਿਸੇ ਦੀ ਇੱਜ਼ਤ ਲੁੱਟੀ ਹੈ, ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ ਕਿਸੇ ਦੀ ਜਾਨ ਬਾਰੇ, ਕਿਸੇ ਦੇ ਧਨ ਬਾਰੇ ਤੇ ਕਿਸੇ ਦੀ ਇੱਜ਼ਤ ਬਾਰੇ, ਦਸ ਪਾਪ ਨੇ। ਔਰ ਇਹ ਬਾਰ-ਬਾਰ ਰਿਪੀਟ ਹੁੰਦੇ ਨੇ, ਹਜ਼ਾਰਾਂ ਹੋ ਜਾਂਦੇ ਨੇ। ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ, ਸੂਰਯ ਗ੍ਰਹਿਣ ਤੇ, ਮਾਘੀ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ, ਦਸ ਪੁਰਬ ਸਦਾ ਦਸਾਹਰਾ, ਉਹਨਾਂ ਦਸਾਂ ਪੁਰਬਾਂ ਤੇ ਇਸ਼ਨਾਨ ਕੀਤਾ ਜਾਏ, ਦਸ ਪਾਪ ਹਰਨ ਹੋ ਜਾਂਦੇ ਨੇ, ਮਿਟ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ,
ਓਏ
ਨਹੀਂ ਆਉਂਦੇ। ਤੀਰਥਾਂ ਤੇ ਇਸ਼ਨਾਨ ਕਰਦਿਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ, ਵਿਅਰਥ ਬੋਲੀ ਜਾਂਦੇ ਹੁੰਦੇ ਨੇ, ਕੌੜਾ ਬੋਲੀ ਜਾਂਦੇ ਹੁੰਦੇ ਨੇ, ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ। ਤੀਰਥਾਂ ਤੇ ਵੀ ਚੋਰੀ ਆਉਂਦੀ ਹੈ, ਤੀਰਥਾਂ ਤੇ ਵੀ ਹੱਤਿਆ ਹੋ ਜਾਂਦੀ ਹੈ, ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦਸ ਪੁਰਬ ਸਦਾ ਦਸਾਹਰਾ, ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ ਦਸਾਂ ਪਾਪਾਂ ਦਾ ਹਰਨ ਕਰ ਦਿੰਦਾ ਹੈ, ਮਿਟਾ ਦਿੰਦਾ ਹੈ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ। ਇਹ ਜੋ ਤੀਰਥਾਂ ਤੇ ਪੁਰਬਾਂ ਤੇ ਇਸ਼ਨਾਨ ਕਰਨਾ ਹੈ, ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ। ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਾ ਹੈ ਤਾਂ ਤਿਲ ਜਿਤਨਾ ਮਾਣ। ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ, ਇਸ਼ਨਾਨ ਕਰਕੇ ਆਇਆ ਹੈ। ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ, ਧਾਰਮਿਕ ਬੰਦਾ ਹੈ, ਤੀਰਥਾਂ ਤੇ ਹੋ ਕੇ ਆਇਆ ਹੈ, ਫਲਾਣੇ ਤੀਰਥ ਤੇ ਹੋ ਕੇ ਆਇਆ ਹੈ, ਫਲਾਣੇ ਤੀਰਥ ਤੇ ਹੋ ਕੇ ਆਇਆ ਹੈ। ਔਰ ਕਈ ਲੋਕੀ ਤੇ ਸਿਰਫ ਦੱਸਣ ਵਾਸਤੇ ਫਿਰ ਘਰਾਂ ਘਰਾਂ 'ਚ ਪ੍ਰਸ਼ਾਦ ਵੰਡਦੇ।
ਦੋਸਤੋ, ਇਹ ਸੀ ਅੱਜ ਦੀ ਕਥਾ। ਕੰਵਲ ਦੇ ਵਿੱਚ ਪੈਦਾ ਹੋਣ ਵਾਲਾ ਬੰਦਾ ਤੇ ਗੁਲਾਬ ਤਰ੍ਹਾਂ ਦਾ ਦਿਲ ਰੱਖਣ ਵਾਲਾ ਬੰਦਾ, ਉਹਦੇ ਖਿਲਾਫ ਲੋਕ ਇਤਨੇ ਸਾਰੇ ਕਲੇਮ ਕਰਦੇ ਨੇ, ਇਤਨੇ ਸਾਰੇ ਬਲੇਮ ਕਰਦੇ ਨੇ ਕਿ ਉਹ ਆਪਣਾ ਇਲਾਕਾ ਬਨਾਰਸ ਛੱਡ ਕੇ ਤੇ ਕਿਸੇ ਦੂਸਰੇ ਇਲਾਕੇ 'ਚ ਜਾਂਦਾ ਤਾਂ ਕਿ ਉੱਥੇ ਸਕੂਨ ਦੀ ਜ਼ਿੰਦਗੀ ਗੁਜ਼ਾਰ ਸਕੇ, ਆਪਣੇ ਰੱਬ ਦੇ ਨਾਲ ਆਪਣੇ ਕਲਮਾਤ ਜੋੜ ਸਕੇ। ਇਸ ਦੁੱਖ ਤੋਂ ਤੰਗ ਆ ਕੇ ਬਾਬਾ ਕਬੀਰ ਜੀ ਕਹਿੰਦੇ ਨੇ ਕਿ ਬਾਬਾ ਕਬੀਰ ਜੀ, ਮੈਂ ਲਿਖਿਆ ਸੀ, ਮੈਨੂੰ ਭੁੱਲ ਗਿਆ। ਕਾਮੀ ਕ੍ਰੋਧੀ ਲਾਲਚੀ ਇਨਸੇ ਨਾ ਭਗਤੀ ਹੋਵੇ, ਭਗਤੀ ਕਰੇ ਕੋਈ ਸੂਰਮਾ ਜਾਤੀ ਵਰਨ ਕੁਲ ਖੋਵੇ। ਮਤਲਬ ਕਿ ਲਾਲਚੀ ਤੇ ਕ੍ਰੋਧੀ ਤੇ ਕਾਮੀ ਬੰਦੇ ਕੋਲ, ਜਿਹੜਾ ਯਾਨੀ ਕਿ ਆਪਣੀਆਂ ਖੁਆਇਸ਼ਾਂ 'ਚ ਫਸਿਆ ਹੋਇਆ, ਉਹਦੇ ਕੋਲ ਭਗਤੀ ਦੀ ਕੋਈ ਉਮੀਦ ਨਾ ਰੱਖੋ, ਉਹਦੇ ਕੋਲ ਕੋਈ ਭਗਤਪਨ ਨਹੀਂ ਹੋਏਗਾ। ਬਲਕਿ ਕੋਈ ਭਗਤੀ ਉਹ ਹੀ ਇੱਕ ਸੂਰਮਾ ਕਰਦਾ ਜਿਹੜਾ ਆਪਣੀ ਜ਼ਾਤ ਪਾਤ ਤੋਂ ਹਟ ਕੇ, ਆਪਣੇ ਕਲਚਰ ਤੋਂ, ਆਪਣੀ ਜ਼ਾਤ ਤੋਂ, ਆਪਣੇ ਹਰ ਚੀਜ਼ ਤੋਂ ਹਟ ਕੇ ਭਗਤੀ ਕਰੇ, ਰੱਬ ਨੂੰ ਯਾਦ ਕਰੇ। ਫਿਰ ਅੱਗੇ ਬਾਬਾ ਕਬੀਰ ਜੀ ਕਹਿੰਦੇ ਨੇ ਕਿ ਮਾਲਾ ਫੇਰਤ ਜੁਗ ਭਈਆ, ਫੇਰ ਨਾ ਮਨ ਕਾ ਫੇਰ, ਫੇਰਾ ਨਾ ਮਨ ਕਾ ਫੇਰਾ, ਕਿਰਕਾ ਮਨ ਕਾ ਢਾਰੇ ਦੇ, ਮਨ ਕਾ ਮਨ ਕਾ ਫੇਰ, ਜਾਂ ਮਨ ਕਾ ਮਨ ਕਾ ਫੇਰੇ। ਇਹਦਾ ਕਹਿਣ ਦਾ ਮਤਲਬ ਇਹ ਵੇ ਕਿ ਬਹੁਤ ਜ਼ਿਆਦਾ ਯਾਨੀ ਕਿ ਤਸਬੀਹਾਂ ਦੇ ਦਾਣੇ ਸੱਟਣ ਦੇ ਨਾਲ ਕੋਈ ਰੱਬ ਵਗੈਰਾ ਨਹੀਂ ਮਿਲਦਾ। ਉਨੀ ਦੇਰ ਤੱਕ ਰੱਬ ਨਹੀਂ ਤੁਹਾਨੂੰ ਮਿਲਣਾ ਜਿੰਨੀ ਦੇਰ ਤੁਸੀਂ ਆਪਣੇ ਮਨ ਦਾ ਮਨਕਾ ਨਹੀਂ ਫੇਰੋਗੇ, ਉਹਦਾ ਦਾਣਾ ਨਹੀਂ ਫੇਰੋਗੇ। ਬਹੁਤ ਪਿਆਰੀ ਬਾਬਾ ਕਬੀਰ ਜੀ ਦੇ ਬਾਰੇ ਇਖਤਲਾਫ ਏ, ਕੋਈ ਕਹਿੰਦੇ ਨੇ ਹਿੰਦੂ ਸੀ, ਕੋਈ ਕਹਿੰਦੇ ਸੀ ਇਹ ਮੁਸਲਮਾਨ ਹੈ। ਲੇਕਿਨ ਅੱਜ ਕਲੀਅਰ ਹੋਇਆ ਕਿ ਉਹ ਇਹ ਦੋਨਾਂ ਤੋਂ ਹੀ ਅੱਕੇ ਹੋਏ ਸੀ, ਮੁਸਲਮਾਨਾਂ ਤੋਂ ਵੀ ਅੱਕੇ ਹੋਏ ਸੀ ਬਾਬਾ ਕਬੀਰ ਜੀ ਤੇ ਹਿੰਦੂਆਂ ਤੋਂ ਵੀ ਅੱਕੇ ਹੋਏ ਸੀ। ਹਿੰਦੂਆਂ ਦੇ ਵਿੱਚ ਤੁਹਾਨੂੰ ਪਤਾ ਕਿ ਜ਼ਾਤ ਪਾਤ ਦਾ ਨਿਜ਼ਾਮ ਬਹੁਤ ਹਾਈ ਲੈਵਲ ਤੇ ਵੇ, ਬ੍ਰਾਹਮਣ, ਸ਼ੂਦਰ, ਫਿਰ ਇਸ ਤਰ੍ਹਾਂ ਕਰਕੇ ਦੋ ਹੋਰ ਨੇ ਇਹਨਾਂ ਦੇ ਵਿੱਚ ਜਿਹੜੇ ਮਤਲਬ ਕਿ ਸ਼ੂਦਰ ਨੂੰ ਬਿਲਕੁਲ ਹੀ ਸਭ ਤੋਂ ਨੀਚਲਾ ਦਰਜਾ ਦਿੱਤਾ ਆ, ਜਦ ਕਿ ਹਰ ਧਰਮ ਜ਼ਾਤ ਪਾਤ ਦੇ ਨਿਜ਼ਾਮ ਨੂੰ ਖਤਮ ਕਰਦਾ। ਬਾਬਾ ਕਬੀਰ ਜੀ ਦਾ ਬਾਬਾ ਕਬੀਰ ਜੀ ਦਾ ਵੀ ਇਹੋ ਹੀ ਮੋਟਿਵ ਸੀ ਕਿ ਉਹ ਜ਼ਾਤ ਪਾਤ ਦਾ ਨਿਜ਼ਾਮ ਖਤਮ ਹੋ ਜਾਵੇ।
ਜ਼ਾਤ ਦੇ ਉਹ ਜੁਲਾਹੇ ਸੀ, ਲੇਕਿਨ ਦਿਲ ਦੇ ਉਹ ਰੱਬ ਦੇ ਬਹੁਤ ਕਰੀਬ ਸੀ। ਹੁਣ ਦੂਸਰੇ ਨੰਬਰ ਤੇ Giani Sant Maskeen ji ਨੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਗੱਲ ਕੀਤੀ ਕਿ ਬਦਰ ਦੇ ਵਿੱਚ ਉਹਨਾਂ ਦੇ ਦੋ ਦੰਦ ਸ਼ਹੀਦ ਹੋਏ। ਹਾਂ, ਗਜ਼ਵਾ ਉਹਦ ਦੇ ਵਿੱਚ ਉਹਨਾਂ ਦੇ ਦੋ ਦੰਦ ਸ਼ਹੀਦ ਹੋਏ ਸੀ, ਜਦੋਂ ਦੂਸਰੀ ਫੌਜ ਨੇ ਉਹਨਾਂ ਤੇ ਹਮਲਾ ਕੀਤਾ ਤੇ ਆਪ ਗੜ੍ਹੇ 'ਚ ਡਿੱਗ ਪਏ। ਉਹ ਪੈਗੰਬਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਜਿਹੜੇ ਗਰੀਬਾਂ ਦੀ ਖਬਰਗੀਰੀ ਕਰਦੇ ਨੇ, ਜਦੋਂ ਜਿਹੜੇ ਜਿਨ੍ਹਾਂ ਦੇ ਆਉਣ ਤੋਂ ਪਹਿਲੋਂ ਮਾਸ਼ਰੇ ਦੇ ਵਿੱਚ ਇੱਕ ਇੱਕ ਲੜਾਈ ਤੋਂ ਨਸਲਾਂ ਦੀਆਂ ਨਸਲਾਂ ਖਤਮ ਹੋ ਜਾਂਦੀਆਂ ਸੀ, ਉਹਨਾਂ 'ਚ ਆਣ ਕੇ ਪਿਆਰ ਮੁਹੱਬਤ ਡਾਲ ਦਿੱਤਾ। ਫਿਰ ਜਿਹੜੀਆਂ ਉਸ ਵੇਲੇ 'ਚ ਬੇਟੀਆਂ ਨੂੰ ਜ਼ਿੰਦਾ ਦਰਗੋਰ ਕਰ ਦਿੰਦੇ ਸੀ, ਬੇਟੀਆਂ ਨੂੰ ਇੱਕ ਮੁਕਾਮ ਦਿੱਤਾ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ, ਬੇਟੀਆਂ ਦੀ, ਔਰਤਾਂ ਦੀ ਇੱਕ ਮੁਕਾਮ ਰੱਖਿਆ। ਫਿਰ ਉਸ ਤੋਂ ਬਾਅਦ ਬਾਬਾ ਗੁਰੂ ਨਾਨਕ ਜੀ ਦੀ ਗੱਲ ਕੀਤੀ। ਬਾਬਾ ਗੁਰੂ ਨਾਨਕ ਜੀ ਨੂੰ ਵੀ ਪੱਥਰ ਮਾਰੇ ਗਏ ਬਗਦਾਦ ਦੇ ਵਿੱਚ, ਤਬਲੀਗ ਕਰਨ ਦੇ ਸਿਲਸਿਲੇ 'ਚ ਗਏ ਨੇ ਬਾਬਾ ਮਰਦਾਨਾ ਜੀ ਨੇ ਨਾਲ, ਤੇ ਉੱਥੇ ਪੱਥਰ ਮਾਰੇ ਗਏ। ਜਿਵੇਂ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਗਜ਼ ਸਫਰੇ ਤਾਇਫ ਦੇ ਵਿੱਚ ਪੱਥਰ ਮਾਰੇ ਗਏ ਸੀ, ਉਹਨਾਂ ਦੀ ਜੁੱਤੀਆਂ ਜਿਹੜੀਆਂ ਖੂਨ ਨਾਲ ਭਰ ਗਈਆਂ ਸੀ। ਐਂਡ ਤੇ ਗੱਲ ਕੀਤੀ ਸੁਕਰਾਤ ਦੀ। ਸੁਕਰਾਤ ਬੜਾ ਹੀ ਕਮਾਲ ਦਾ ਦਰਵੇਸ਼ ਬੰਦਾ ਸੀ। ਅਫਲਾਤੂਨ ਉਹਦਾ ਸ਼ਾਗਿਰਦ ਸੀ ਤੇ ਇਤਨਾ ਕਾਬਲ ਉਸਤਾਦ ਨਾ ਅਜੇ ਤੱਕ ਕੋਈ ਆਇਆ ਤੇ ਨਾ ਹੀ ਇਸ ਤਰ੍ਹਾਂ ਦਾ ਕਾਬਲੀਅਤ ਵਾਲਾ ਬੰਦਾ ਕਿ ਉਹਨੂੰ ਵੀ ਜ਼ਹਿਰ ਦਾ ਪਿਆਲਾ ਪਿਆਇਆ ਗਿਆ, ਸਿਰਫ ਇੱਕ ਜ਼ਾਤ ਪਾਤ ਦੇ ਨਿਜ਼ਾਮ ਤੋਂ, ਧਰਮ ਦੀ ਗਲਤ ਪ੍ਰਚਾਰ ਤੋਂ। ਕਿਉਂਕਿ ਧਰਮ ਜਾਂ ਧਰਮ ਦਾ ਜਦੋਂ ਨੌਲੇਜ ਗਲਤ ਬੰਦਿਆਂ ਦੇ ਹੱਥ ਚੜ੍ਹਦਾ ਨਾ ਦੋਸਤੋ, ਤੇ ਫਿਰ ਨਸਲਾਂ ਦੀਆਂ ਨਸਲਾਂ ਤਬਾਹ ਹੋ ਜਾਂਦੀਆਂ। ਤੇ ਧਰਮ ਦਾ ਨੌਲੇਜ, ਧਰਮ ਦਾ ਗਿਆਨ, ਧਰਮ ਦਾ ਇਲਮ ਜਦੋਂ ਸਹੀ ਬੰਦਿਆਂ ਦੇ ਹੱਥ 'ਚ ਆਉਂਦਾ ਨਾ, ਉਦੋਂ ਨਸਲਾਂ ਦੀਆਂ ਨਸਲਾਂ ਤਰੱਕੀ ਕਰਦੀਆਂ ਨੇ। ਤੁਸੀਂ ਮਾਸ਼ਰੇ ਦੇਖ ਲਓ, ਬਹੁਤ ਸਾਰੇ ਮਾਸ਼ਰੇ, ਬਹੁਤ ਸਾਰੀਆਂ ਬਸਤੀਆਂ ਇਸ ਵਜ੍ਹਾ ਤੋਂ ਹੀ ਤਬਾਹ ਹੋਈਆਂ ਕਿ ਉਹ ਆਪਣੇ ਆਉਣ ਵਾਲੀਆਂ ਨਸਲਾਂ ਨੂੰ ਮਿਸਗਾਈਡ ਕਰਦੀਆਂ ਰਹੀਆਂ। ਦੋਸਤੋ, ਕਥਾ ਬਹੁਤ ਪਿਆਰੀ। Giani Sant Singh Maskeen ji ਨੂੰ ਮੇਰਾ ਸਲੂਟ ਹੈ। ਇਹਨਾਂ ਦੀ ਇੱਕ ਹੋਰ ਕਥਾ ਦੇ ਨਾਲ ਜਲਦੀ ਮਿਲਾਂਗੇ। ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ, ਇੱਕ ਲਾਈਕ ਜ਼ਰੂਰ ਕਰਿਆ ਜੇ ਦੋਸਤੋ। ਤੁਹਾਡਾ ਇੱਕ ਲਾਈਕ ਮੈਨੂੰ ਬਹੁਤ ਜ਼ਿਆਦਾ ਐਪਰੀਸੀਏਸ਼ਨ ਦਿੰਦਾ। ਮਿਲਨੇ ਇੱਕ ਨਵੀਂ ਵੀਡੀਓ 'ਚ। ਅੱਲਾ ਹਾਫਿਜ਼।